ਨਾਮ ਗੁਲਜ਼ਾਰ ਸਿੰਘ ਖਡਾਲ ਪਿੰਡ ਤੋਂ ਸੀ। ਇਹਨਾਂ ਦੇ ਬੱਚਾ ਸੀ, ਇਹਦੀ ਵਾਈਫ ਗੁਰਮਨ ਕੌਰ। ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ of Charandas ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ, ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ। ਉਹਨਾਂ ਦੀ ਜਾਣ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਨੇ ਲੈ ਲਿਆ। ਉਹਨਾਂ ਨੇ ਇਲਾਜ ਵੀ ਕਰਾਇਆ ਪੰਦਰਾਂ ਵੀਹ ਦਿਨ। ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ, ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ।
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ। ਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਾਂ ਵੀ ਕਰਦੇ ਨੇ, ਪਰ ਉਹ ਸਾਡੇ ਕੋਲ ਜੇ ਆਈ ਨਹੀਂ ਕੋਈ ਗੱਲਬਾਤ। ਪਹਿਲਾਂ ਕਿਤੇ ਕਰਦੇ ਸੀਗੇ, ਉਦੋਂ ਦਵਾਈ ਦਵਾਈ ਉਹਨਾਂ ਨੇ ਲੈ ਲਈ ਸੀਗੀ, ਅਹ ਪੁਲਿਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ। ਤਿੰਨ ਚਾਰ ਪੰਜ ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਆ ਇਹ।
ਕੋਈ ਪੈਸਾ?
ਨਹੀਂ, ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ। ਉਹ ਤਾਂ ਵੈਸੇ ਹੀ ਉਹ ਬੱਚੇ ਦਾ ਇਲਾਜ ਜਾਂ ਉਹਦਾ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਿਹਾ, ਹਸਪਤਾਲ ਜਾਂ ਦਾਖਲ ਸੀਗਾ, ਉਹਦੀ ਉਹ ਹੈਗੀ ਆ ਕੋਈ ਉਹ।
ਹੁਣ ਆਪਾਂ ਅਲਟੀਮੇਟਲੀ ਕੀ ਕਰ ਰਹੇ?
ਅਲਟੀਮੇਟਲੀ ਬਾਲ ਵਿਭਾਗ ਵਾਲੇ ਆ ਗਏ ਇੱਥੇ, ਉਹ ਦੱਸਦੇ ਆ। ਬਾਕੀ ਦੂਸਰੇ ਉਹਨਾਂ ਦੀ ਅਮ, ਮਾਂ ਪਿਓ ਦੀ, ਬ- ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਊਗਾ, ਜੇ ਤਾਂ ਜਿੱਧਰਲੇ ਪਾਸੇ ਨੂੰ ਚੱਲੂਗੀ ਕੋਈ ਗੱਲਬਾਤ, ਉਹ ਹੋ ਜਾਊਗੀ ਕਾਰਵਾਈ, ਨਹੀਂ ਉਹਨਾਂ ਨੂੰ ਆਪਦਾ ਸੈਟੀਸਫਾਈ ਕਰ।
ਫਿਲਹਾਲ ਬੱਚਾ ਜੀ ਆਪਣੀ ਕਸਟਡੀ 'ਚ ਹੈ ਜਾਂ?
ਹੈ ਬੱਚਾ ਬੱਚਾ ਆਰਤੀ ਕੋਲੇ, ਵਾਈਫ ਆਫ ਸੰਜੂ ਕੋਲੇ, ਉਹਨਾਂ ਕੋਲੇ ਆ ਤੇ ਇੱਥੋਂ ਗਏ ਨੇ।
ਜੀ।
ਤੇ ਠੀਕ ਠਾਕ ਆ ਬੱਚਾ, ਬੱਚੇ ਦੀ ਕੋਈ ਗੱਲ ਨਹੀਂ। ਉਹ ਬਾਲ ਵਿਭਾਗ ਹੁਣ ਉਹਨਾਂ ਦੀ ਬਣ ਗਈ ਜ਼ਿੰਮੇਵਾਰੀ, ਜੇ ਕੋਈ ਵੀ ਉਹਨੂੰ ਦੁੱਖ ਤਕਲੀਫ ਹੁੰਦੀ ਆ, ਉਹਨੂੰ ਸਾਂਭਣਗੇ ਜਾਂ ਉਹਨਾਂ ਤੋਂ ਸੰਭਾਉਣਗੇ। ਅਜੇ ਬੱਚਾ ਉਹਨਾਂ ਦੇ ਕੋਲੇ ਹੀ ਆ।